ਦੇਰ ਰਾਤ ਅਫਗਾਨਿਸਤਾਨ ਦੇ ਵਿੱਚ ਭੂਕੰਪ ਆਇਆ, ਜਿਸ ਦੇ ਚੱਲਦੇ ਕਈ ਲੋਕ ਜਿਹੜੇ ਨੇ ਇਸ ਦੇ ਵਿੱਚ ਜ਼ਖਮੀ ਹੋ ਗਏ ਨੇ, ਕਈ ਲੋਕਾਂ ਦੀ ਜਾਨ ਚਲੇ ਗਈ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਪੂਰੇ ਭਾਰਤ ਦੇ ਵਿੱਚ ਮੀਂਹ ਨੇ ਆਪਣਾ ਕਹਿਰ ਬਰਸਾਇਆ, ਤਾਂ ਦੂਜੇ ਪਾਸੇ ਅਫਗਾਨਿਸਤਾਨ ਦੇ ਵਿੱਚ ਵੀ ਹੁਣ ਕੁਦਰਤੀ ਜਿਹੜੀ ਹੈ ਉਹ ਆਫਤ ਬਣ ਕੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਕਰੀਬ ਬਾਰਾਂ ਵੱਜ ਕੇ ਸੰਤਾਲੀ ਮਿੰਟ ਤੇ ਇਹ ਭੂਕੰਪ ਜਿਹੜਾ ਹੈ ਨਾਪਿਆ ਗਿਆ, ਜਿਸ ਦੇ ਚੱਲਦੇ ਤੁਹਾਨੂੰ ਦੱਸ ਦਈਏ ਕਿ ਛੇ ਪੁਆਇੰਟ ਦੋ ਦੀ ਸਪੀਡ ਦੇ ਨਾਲ ਇਹ ਭੂਕੰਪ ਜਿਹੜਾ ਹੈ ਉਹ ਨਾਪਿਆ ਗਿਆ ਸੀ, ਜਿਸ ਤੋਂ ਬਾਅਦ ਲੋਕਾਂ ਦੇ ਘਰ ਜਿਹੜੇ ਨੇ ਉਹ ਢਹਿ ਢੇਰੀ ਹੋ ਗਏ। ਉੱਥੇ ਹੀ ਜਿਹੜੇ ਲੋਕਾਂ ਦੀ ਜਾਨ ਜਿਹੜੀ ਇਸ ਦੇ ਵਿੱਚ ਚਲੀ ਗਈ ਹੈ, ਕਈ ਲੋਕ ਜਿਹੜੇ ਨੇ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਦੱਸ ਦਈਏ ਕਿ ਦੇਰ ਰਾਤ ਕਰੀਬ ਬਾਰਾਂ ਵੱਜ ਕੇ ਸੰਤਾਲੀ ਮਿੰਟ ਤੇ ਇਹ ਭੂਕੰਪ ਜਿਹੜਾ ਆਇਆ ਸੀਗਾ, ਜਿਸ ਤੋਂ ਬਾਅਦ ਲੋਕਾਂ ਦੇ ਘਰ ਜਿਹੜੇ ਨੇ ਉਹ ਢਹਿ ਢੇਰੀ ਹੋ ਗਏ ਨੇ। ਨਾਲ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਸੌ ਪੰਦਰਾਂ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਪਾਕਿਸਤਾਨ ਤੱਕ ਇਹ ਝਟਕੇ ਜਿਹੜੇ ਨੇ ਮਹਿਸੂਸ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਜਿਹੜਾ ਹੈ ਉਸ ਦੇ ਮੁਤਾਬਕ ਮੁਤਾਬਕ ਭੂਕੰਪ ਜਿਹੜਾ ਹੈ ਉਸ ਦਾ ਕੇਂਦਰ ਐਪੀਸੈਂਟਰ ਜਿਹੜਾ ਹੈ ਧਰਤੀ ਦੇ ਇੱਕ ਸੌ ਸੱਠ ਕਿਲੋਮੀਟਰ ਥੱਲੇ ਸੀਗਾ, ਜਿਸ ਦੇ ਜਿਹੜੇ ਝਟਕੇ ਨੇ ਉਹ ਪਾਕਿਸਤਾਨ ਦੇ ਇਸਲਾਮਾਬਾਦ ਤੱਕ ਜਿਹੜੇ ਨੇ ਉਹ ਮਹਿਸੂਸ ਕੀਤੇ ਹੋਏ ਨੇ ਗਏ ਨੇ। ਤਾਂ ਕਿ ਤੁਹਾਨੂੰ ਦੱਸ ਦਈਏ ਕਿ ਭਾਰਤੀ ਸਮੇਂ ਅਨੁਸਾਰ ਕਰੀਬ ਬਾਰਾਂ ਵੱਜ ਕੇ ਸੰਤਾਲੀ ਮਿੰਟ ਤੇ ਇਹ ਭੂਕੰਪ ਜਿਹੜਾ ਹੈ ਉਹ ਦਰਜ ਕੀਤਾ ਗਿਆ।